होंगे और उनका इस दरवाजे से खांचे होने का मतलब भी होगा कि अब कभी वो भूखे और प्यासे नहीं रहेंगे। इसी का एक बहुत हरी चक्रा जा बजा है आज करा रहा है। आज इस मौके पर अपने

ਕੱਲਾ ਕੱਲਾ ਕਦਮ ਤੋੜਾ ਚੱਲਿਆ ਹੋਇਆ ਸਾਡੇ ਸਿਰ ਨੱਥੀ ਔਰ ਬਸਟੈਂਡ ਦਾ ਕੰਮ ਮਲੇਰਕੋਲੇ ਦਾ ਇਸ ਤੋਂ ਬਾਅਦ ਮਲੇਰਕੋਲੇ ਤੇ ਆਨੇ ਵਾਲੇ ਪਿੰਡਾਂ ਦੀਆਂ ਸਾਰੀਆਂ ਸੜਕਾਂ ਮਲੇਰਕੋਲੇ ਬਹੁਤ ਸ਼ਾਨਦਾਰ ਗਰਾਊਂਡ ਖੇਡਣ ਵਾਸਤੇ ਆਲੇ ਪਿੰਡਾਂ ਦੇ ਵਿੱਚ ਗਰਾਊਂਡ ਸਫਾਈ ਸ਼ਹਿਰ ਦੀ ਸਾਰੀਆਂ ਸਾਡੇ ਉਂਗਲਾਂ ਤੇ ਗਲੀਆਂ ਪਈਆਂ ਨੇ ਅਜੇ 2 ਸਾਲ ਪਏ ਆਪਣੇ ਕਿਹਾ ਵੀ ਜੇ ਤੁਹਾਡੇ ਕੋ ਕੋ ਲੈ ਜੇ ਤੇ ਸਾਨੂੰ ਦੱਸ ਦੋ ਬਾਕੀ ਕੰਮ ਸਾਡਾ ਹੈ ਕਿਉਂਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜਾ ਖਾਊਗਾ ਉਹਨੂੰ ਅਸੀਂ ਛੱਡਾ ਦੇਣਾ ਛੋਟੇ ਕੜਾ ਚਾਹਾਨੂੰ ਲੱਗਦੀ ਹੈ ਬੜੀ ਮਿਹਨਤ ਕਰਕੇ ਪੈਸੇ ਕਮਾਉਣੇ ਹੋ ਡਬਲ ਡਬਲ ਸ਼ਿਫਟਾਂ ਲਾਉਣੇ ਤੁਸੀਂ ਇਦੇ ਦਿਹਾੜੇ ਤੇ ਤੁਸੀਂ ਇਦੇ ਮੁਬਾਰਕ ਮੌਕੇ ਪਰ ਮੈਂ ਆਪਣੀ ਜਿੱਤੋ ਸਾਰੇ ਦੇਸ਼ ਵਾਸੀਆਂ ਨੂੰ ਖਾਸੋਸਨ ਪੰਜਾਬ ਦੇ ਸਾਰੇ ਵੀਰਾਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਮੀਰ ਕਰਨਾ ਕਿ ਅਸੀਂ ਹੋਰ ਖੁਸ਼ੀਆਂ ਭਰੀਆਂ ਜ਼ਿੰਦਗੀਆਂ ਅਬ ਸਾਡੀ ਜ਼ਿੰਦਗੀ ਚ ਲਿਆਵੇ ਔਰ ਸਾਨੂੰ ਰੱਬ ਦੇ ਇੱਕ ਪਸੰਦੀਦਾ ਬੰਦੇ ਬਣਾਵੇ ਰੋਜ਼ਾਨਾ ਮਿਹਨਤ ਲੱਗ ਚੁਕਿਆ ਰੋਜ਼ਾਨਾ ਜਿਹੜਾ ਮਿਹਨਤ ਹੁੰਦਾ ਹੈ ਪ੍ਰੈਕਟਿਸ ਹੁੰਦੀ ਹੈ ਆਪਣੇ ਨਫਸ ਨੂੰ ਕੰਟਰੋਲ ਕਰਨ ਦੀ ਤੇ ਅਸੀਂ ਅੱਗੇ ਤੋਂ ਵੀ ਇਹੀ ਕਹੀਏ ਕਿ ਆਪਣੇ ਨਫਸ ਨੂੰ ਕੰਟਰੋਲ ਕਰਕੇ ਅਸੀਂ ਰੱਬ ਦੇ ਪਸੰਦੀਦਾ ਬੰਦੇ ਬਣ ਜਾਈਏ ਇਹੀ ਸਭ ਤੋਂ ਵੱਡੀ ਕਾਮਯਾਬੀ ਹੈ ਥੈਂਕ ਯੂ ਸੋ ਥੈਂਕ ਯੂ ਤੁਸੀਂ ਆਏ ਹੋ ਇੱਥੇ ਕੀ ਕਹੋਗੇ ਉਹ ਪਿਆਰ ਮੁਹੱਬਤ ਦਾ ਤਿਹੋੜ ਹੈ ਅੱਜ ਤਾਂ ਸਾਰੇ ਮੁਸਲਮਾਨ ਭਰਾਵਾਂ ਨੂੰ ਵੀ ਹੋਰ ਵੀ ਪੂਰੇ ਭਾਰਤ ਵਾਸੀਆਂ ਨੂੰ ਪੂਰੀ ਦੁਨੀਆ ਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਮੁਸਲਮਾਨ ਭਰਾਵਾਂ ਨੂੰ ਸਾਡੇ ਵੱਲੋਂ ਤੇ ਜਨਤਕ ਵੱਲੋਂ ਬਹੁਤ ਬਹੁਤ ਵਧਾਈਆਂ ਕਿਉਂਕਿ ਇਹ ਪਿਆਰ ਵੰਡਾਣਾਂ ਦੇ ਵਿੱਚ ਤਸੀ ਪਿਆਰ ਹੀ ਜਨਾ ਜਿੱਥੇ ਪਿਆਰ ਆ ਗਿਆ ਉੱਥੇ ਸਾਰੀਆਂ ਗੱਲਾਂ ਆਪਦੇ ਆਪੇ ਕਮਜ਼ੋਰ ਪੈ ਜਾਂਦੀਆਂ ਨੇ ਤੇ ਸਾਨੂੰ ਪਤਾ ਲੱਗਦਾ ਵੀ ਇਹ ਕਿੰਨੀ ਮਿੱਠੀ ਹੁੰਦੀ ਹੈ ਤੇ ਕਿੰਨਾ ਇਹਦੇ ਨਾਲ ਲੋਕਾਂ ਨਾਲ ਪਿਆਰ ਭਰ ਦੱਸਦਾ ਹੈ ਨਾ ਇਹ ਲਾ ਮਲੇ ਕੋਲ ਜੇ ਨਾ ਪਰਮਾਤਮਾ ਜੀ ਕਫੇ ਦਿੰਦੇ ਨੇ ਘਰਾਂ ਦਾ ਇਹਦੇ ਬਾਰੇ ਕੀ ਇਹ ਨਾ ਬਿਲਕੁਲ ਜੀ ਸਾਡੇ ਬੇਰੇ ਕੋਲ ਤੇ ਅਰਗੜ ਇੱਕੇ ਹੀ ਹਲਕਾ ਹੀ ਇੱਕੇ ਮੰਨਉ ਤੁਸੀਂ ਕਿਉਂਕਿ ਜਿਵੇਂ ਸ਼ਹਿਰ ਦੇ ਵਿੱਚ ਸਾਡੇ ਐਮਸੀਬੀ ਨੇ ਤੇ ਸਾਡੇ ਮੁੱਖ ਮੰਤਰੀ ਜੀ ਨੇ ਜਿਹੜੇ ਤੇ ਐਮਪੀ ਸਾਹਿਬ ਬੈਠੇ ਨੇ ਜਿਹੜੇ ਸ਼ਹਿਰ ਜੀ ਇਹ ਇਹ ਅੰਦਰੋਂ ਪਿਆਰ ਰੱਖਦੇ ਨੇ ਵੀ ਚਾਹੁੰਦੇ ਨੇ ਵੀ ਸਤੂੰ ਫਾਇਦਾ ਜਿੰਨਾ ਹੁੰਦਾ ਤੁਸੀਂ ਲੈ ਲਓ ਅੱਜ ਉਹਨਾਂ ਨੇ ਪੂਰੀ ਪਟਾਰੀ ਖੋਲ ਦਿੱਤੀ ਕੋਈ ਮਲੇਖੋਟਰਾ ਦਾ ਕੋਈ ਕੰਮ ਅਧੂਰਾ ਨਹੀਂ ਛੱਡਾਂਗੇ ਮੈਨੂੰ ਲੱਗਦਾ ਤੁਹਾਡੇ ਕੋਲੇ ਵੜੀਆਂ ਮੰਗਣ ਰਹਿਣੀ ਨਹੀਂ ਛੱਡਿਆ ਪੀਰੀਅਡ ਦੇ ਵਿੱਚ ਵਿੱਚ ਤੇ ਅਸੀਂ ਮੋਢਲੀਆਂ ਵੱਟੀਆਂ ਮੰਗਲ ਸਾਰੀਆਂ ਪੂਰੀਆਂ ਕਰਵਾਵਾਂਗੇ ਸੀਐਮ ਸਾਹਿਬ ਦਾ ਪੂਰਨ ਤੌਰ ਤੇ ਸਾਡਾ ਐਮਪੀ ਸਾਹਿਬ ਦਾ ਤੁਹਾਡੇ ਲੋਕਲ ਐਮਐਲਏ ਜੀਵਲੂ ਰਹਿਮਾਨ ਜੀ ਦਾ ਪੂਰਨ ਤੌਰ ਤੇ ਸਾਡਾ ਇੱਕ ਪਿਆਰ ਮੁਹੱਬਤ ਵਾਲਾ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ ਅਸੀਂ ਪੂਰਨ ਤੌਰ ਤੇ ਮੇਰੇ ਕੋਲ ਬਹੁਤ ਉੱਚਾ ਦਰਦੇ ਤਾਂ ਲੱਗੇ ਜਾਂਦਾ ਜੁੰਨੇ ਕਿ ਕਿਉਂਕਿ ਇਹ ਸਾਡੇ ਗੁਰੂਆਂ ਤੇ ਛੋਟੇ ਸਹਿਬਜ਼ਾਦਿਆਂ ਦੇ ਉਸ ਸਮੇਂ ਨਵਾਬ ਨੇ ਹਾੜਾ ਨਾਰਾ ਮਾਰਿਆ ਵੀ ਪੂਰੇ ਪੰਜਾਬ ਕੀ ਪੂਰੀ ਦੁਨੀਆ ਇਸ ਖਲੇ ਬੋਲੇ ਦੇ ਹਾਰੇ ਨਾਰੇ ਨੂੰ ਕਦੇ ਭੁੱਲੇ ਨਹੀਂ ਸਕਦੀ ਤੇ ਅਸੀਂ ਤਾਂ ਨੂੰ ਦੋਤੇ ਇਸ ਸਾਡੇ ਨਾਰੇ ਦੇ ਉੱਤੇ ਕੋਈ ਕਰਦਾ ਲਾਈ ਨਹੀਂ ਸਕਦੇ ਜਿਹੜਾ ਕਿ ਨਵਾਬ ਸਾਹਿਬ ਨੇ ਸਾਡੀ ਕੌਮ ਤੇ ਚੜਿਆ ਬਹੁਤ ਬਹੁਤ ਇਤਿਹਾਸ ਤੇ ਆਇਓ ਕੀ ਕਹਿਣਾ ਚਾਹੁੰਦਾ ਦੇਖੋ ਜਿੱਥੇ ਮੁਹੱਬਤ ਦਾ ਪਿਆਰ ਦਾ ਸੰਦੇਸ਼ ਲੈ ਕੇ ਆਉਂਦਾ ਹੈ ਤੇ ਹਰ ਉੱਥੇ ਸ਼ਾਂਤ ਸ਼ੀਲਤਾ ਸਬਰ ਦਇਆ ਦਾ ਬਹੁਤ ਵੱਡਾ ਪ੍ਰਤੀਕ ਹੈ ਕਿਉਂਕਿ तकरीबन 1 ਮਹੀਨਾ ਰੋਜ਼ੇ ਜਿਹੜੇ ਰੱਖੇ ਜਾਂਦੇ ਆ ਤੇ ਅਹਿਸਾਸ ਕੀਤਾ ਜਾਂਦਾ ਵੀ ਜਿਹੜਾ ਭੁੱਖਾ ਹੈਗਾ ਜਿਹੜਾ ਗਰੀਬ ਹੈ ਜਿਹੜਾ ਦਬਿਆ ਕੁਚਲਿਆ ਹੋਇਆ ਹੈ ਉਹ ਕਿਸ ਸਪੀਡਾ ਦੇ ਵਿੱਚੋਂ ਲੰਘ ਰਿਹਾ ਸੋ ਉਸੇ ਕਰਕੇ ਜਿਹੜੇ ਅੱਜ ਦੇ ਦਿਨ ਜਿਹੜੀਆਂ ਮਠਾਈਆਂ ਮੰਡੀਆਂ ਜਾਂਦੀਆਂ ਹਨ ਦਾਨ ਜਿਹੜਾ ਉਹ ਕੀਤਾ ਜਾਂਦਾ ਸੋ ਬਹੁਤ ਵੱਡਾ ਤਿਹਾਰ ਹੈ ਮੈਂ ਅੱਜ ਦੇ ਇਸ ਪਵਿੱਤਰ ਦਿਨ ਤੇ ਮਲੇਰਕੂਟਲਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪੂਰੇ ਹਿੰਦੁਸਤਾਨ ਚ ਜਾਂ ਪੂਰੇ ਵਿਸ਼ਵ ਜਿੱਥੇ ਵੀ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਬੈਠੇ ਆ ਮੈਂ ਸਭ ਨੂੰ ਬਹੁਤ ਮੁਬਾਰਕਬਾ ਦਿਨਾ ਤੇ ਖਾਸ ਤੌਰ ਤੇ ਮਲੇਰ ਕੋਟਲਾ ਜਿਹੜਾ ਆਪਸੀ ਭਾਈਚਾਰੇ ਦਾ ਕਹ ਲਓ ਵੀ ਪੂਰੀ ਦੁਨੀਆ ਦੇ ਵਿੱਚ ਪ੍ਰਤੀਕ ਹੈ ਇੱਥੇ ਮੈਂ ਪਿਛਲੀ ਵਾਰ ਵੀ ਆਇਆ ਸੀ ਜਦੋਂ ਐਮਪੀ ਟੂਰਨਾਮੈਂਟ ਲੜੀਆਂ ਸੀ ਤੇ ਬਹੁਤ ਪਿਆਰ ਮੈਨੂੰ ਇਸ ਇਲਾਕੇ ਦੇ ਵਿੱਚੋਂ ਮਿਲਿਆ ਤੇ ਅੱਜ ਫਿਰ ਮੈਂ ਮੁੱਖ ਮੰਤਰੀ ਸਾਹਿਬ ਨਾਲ ਇੱਥੇ ਪਹੁੰਚਾਂਗਾ ਜਿੱਦੇ ਮੈਂ ਐਮਐਲਏ ਸਾਹਿਬ ਨੇ ਕਿਹਾ ਕਿ ਜਿਹੜਾ ਕਹ ਲਓ ਹਾ ਦਾ ਨਾਰਾ ਸ਼ੇਰ ਮਲਕਿਸ ਧਰਤੀ ਤੋਂ ਜਿਹੜਾ ਨਵਾਬ ਨੇ ਮਾਰਿਆ ਉਹਦੇ ਕਰਕੇ ਸਦਾ ਹੀ ਜਿਹੜਾ ਸਾਡਾ ਆਪਸੀ ਭਾਈਚਾਰਾ ਹੈ ਇਹ ਰਹੀ ਦੁਨੀਆ ਤੱਕ ਜਿਹੜਾ ਬਣਿਆ ਰਹਿਣਾ ਉਸ ਗੱਲ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ ਇਸੇ ਕਰਕੇ ਜਿਹੜਾ ਸਾਂਝੀ ਵਾਰਤਾ ਦਾ ਆਪਸੀ ਭਾਈਚਾਰੇ ਦਾ ਸ਼ਾਂਤੀ ਦਾ ਪ੍ਰਤੀਕ ਮਲੇਰਕੋਟਲਾ ਤੋਂ ਪੂਰੀ ਦੁਨੀਆ ਨੂੰ ਹਮੇਸ਼ਾ ਜਿਹੜਾ ਉਹ ਜਾਂਦਾ ਰਹਿਣਾ ਸੋ ਮੈਂ ਬਹੁਤ ਮੁਬਾਰਕਬਾਦ ਬਹੁਤ ਵਧਾਈ ਸਾਰੇ ਭਾਈਚਾਰੇ ਨੂੰ ਸਾਰੇ ਮਲੇਰਕੋਟਲਾ ਵਾਸੀਆਂ ਨੂੰ ਦੁਬਾਰਾ ਇੱਕ ਵਾਰ ਫਿਰ ਜੀ